ਪੈਂਦੀ ਹੈ। ਪ੍ਰਧਾਨ ਸਾਹਿਬ ਤਾਂ ਹੁਣ ਕੱਲ੍ਹ ਮੀਟਿੰਗਾਂ 'ਚ ਕਹਿ ਗਏ। ਕਿਹੜੀ ਮੀਟਿੰਗ ਹੈ ਜਿਹਦੇ ਵਿੱਚ ਪ੍ਰਧਾਨ ਨੇ ਨਹੀਂ ਕਿਹਾ ਕਿ ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ ਤੇ ਮੈਂ ਜਿਹੜੇ ਇਹ ਤਾਂ ਪ੍ਰਧਾਨਗੀ ਰੱਖਣੀ ਚਾਹੁੰਦਾ, ਨਹੀਂ ਤਾਂ ਮੈਨੂੰ ਛੁੱਟੀ ਦਿਓ, ਤੁਸੀਂ ਜਿਹਨੂੰ ਪ੍ਰਧਾਨ ਬਣਾਉਣਾ ਚਾਹੋ ਬਣਾਓ, ਮੈਂ ਤੁਹਾਡੇ ਨਾਲ ਹਾਂ। ਤੇ ਫਿਰ ਜੇ ਕੋਈ ਗੱਲ ਕਰਨੀ ਹੈ ਤੇ ਇੱਥੇ ਕਰਨੀ ਚਾਹੀਦੀ ਹੈ। ਇਹ ਜਿਹੜੀਆਂ ਗੱਲਾਂ ਹੁਣ ਬਾਹਰ ਕੀਤੀਆਂ ਜਾਂਦੀਆਂ, ਮੈਂ ਸੁਣ ਰਿਹਾ ਸੀ ਵੀ ਕਹਿੰਦੇ ਜੀ ਪ੍ਰਧਾਨ ਮੰਤਰੀ ਨੂੰ ਮਿਲਣ ਚਲੇ ਗਏ ਤੇ ਪਾਰਟੀ ਤੋਂ ਇਜਾਜ਼ਤ ਨਹੀਂ ਲਈ। ਦੇਖੋ, ਇੱਕ ਤਾਂ ਗੱਲ ਹੈ ਕਿ ਪਾਰਟੀ ਦਾ ਪ੍ਰਧਾਨ ਹੋਵੇ, ਪਾਰਲੀਮੈਂਟ ਦਾ ਮੈਂਬਰ ਹੋਵੇ, ਉੱਥੇ ਪ੍ਰਧਾਨ ਮੰਤਰੀ ਨੂੰ ਮਿਲ ਲੈਣਾ ਜਾਂ ਕਿਸੇ ਹੋਰ ਮੰਤਰੀ ਨੂੰ ਮਿਲ ਲੈਣਾ, ਸਾਰੇ ਐਮਪੀ ਸਾਹਿਬਾਨ ਮਿਲ ਸਕਦੇ। ਪਰ ਫਿਰ ਵੀ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਕਿਸ ਮਕਸਦ ਵਾਸਤੇ ਪ੍ਰਧਾਨ ਮੰਤਰੀ ਨੂੰ ਮਿਲੇ ਸੀ, ਕਿਉਂਕਿ ਜਦੋਂ ਬਾਦਲ ਸਾਹਿਬ ਵਿਛੋੜਾ ਦੇ ਗਏ ਸੀ, ਸਾਡੇ bjp ਨਾਲ ਬਹੁਤ ਮਤਭੇਦ ਸੀ, ਪਰ ਉਸ ਵੇਲੇ ਪ੍ਰਧਾਨ ਮੰਤਰੀ ਜੀ ਇਸੇ ਹੀ ਪਾਰਟੀ ਦਫ਼ਤਰ ਦੇ ਵਿੱਚ ਬਾਦਲ ਸਾਹਿਬ ਨੂੰ ਅੰਤਮ ਦਰਸ਼ਨਾਂ ਵਾਸਤੇ ਸਾਰਾ ਪ੍ਰੋਟੋਕਾਲ ਛੱਡ ਕੇ ਆਏ ਸੀ। ਉਹਨਾਂ ਨੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਅਖਬਾਰਾਂ 'ਚ ਆਰਟੀਕਲ ਲਿਖਿਆ ਸੀ। ਉਹਨਾਂ ਨੇ ਤਿੰਨ ਦਿਨ ਦੀ ਨੈਸ਼ਨਲ ਲੈਵਲ ਦੇ ਉੱਤੇ ਸੋਗ ਡਿਕਲੇਅਰ ਕੀਤਾ ਸੀ ਤੇ bjp ਦੀ ਸਾਰੀ ਲੀਡਰਸ਼ਿਪ ਜਿਹੜੀ ਆ ਭੋਗ ਦੇ ਉੱਤੇ ਪਿੰਡ ਪਹੁੰਚੀ ਸੀ, ਅਫਸੋਸ ਕਰਨ ਪਹੁੰਚੀ ਸੀ। ਤੇ ਉਦਣ ਸਾਰੇ ਸੀਨੀਅਰ ਸਾਥੀਆਂ ਨੇ ਪ੍ਰਧਾਨ ਜੀ ਨੂੰ ਕਿਹਾ ਸੀ ਕਿ ਚਲੋ ਭਾਵੇਂ ਸਾਡੇ ਸੰਬੰਧ ਪਾਰਟੀਆਂ ਦੇ ਆਪਸ 'ਚ ਠੀਕ ਨਹੀਂ ਸੀ, ਪਰ ਬਾਦਲ ਸਾਹਿਬ ਦੇ ਸਤਿਕਾਰ ਦੇ ਤੌਰ ਦੇ ਉੱਤੇ ਜੋ ਪ੍ਰਧਾਨ ਮੰਤਰੀ ਜੀ ਨੇ ਕੀਤਾ ਉਹ ਬਹੁਤ ਅੱਛਾ ਕੀਤਾ। ਹੁਣ ਤੁਸੀਂ ਉਹਨਾਂ ਦੇ ਬੇਟੇ ਹੋ ਤੇ ਜਿਸ ਦਿਨ ਤੁਸੀਂ ਪਾਰਲੀਮੈਂਟ ਜਾਓ, ਸਮਾਂ ਕੱਢ ਕੇ ਤੇ ਉਹਨਾਂ ਦਾ ਧੰਨਵਾਦ ਪਰਿਵਾਰ ਵੱਲੋਂ ਜ਼ਰੂਰ ਕਰ ਦਿਓ। ਇਹ ਸ਼ਿਸ਼ਟਾਚਾਰ ਹੈ, ਇਹ ਬਹੁਤ ਜ਼ਰੂਰੀ ਹੈ। ਹੁਣ ਇੱਕ ਬੇਟਾ ਆਪਣੇ ਪਰਿਵਾਰਕ ਜ਼ਿੰਮੇਵਾਰੀ ਨਿਭਾਉਣ ਵਾਸਤੇ ਕੀ ਉਹ ਅਸਤੀਫਾ ਦੇ ਕੇ ਜਾਂਦੇ ਪ੍ਰਧਾਨ ਦੇ ਉੱਤੋਂ ਵੀ ਮੈਂ ਪ੍ਰਧਾਨ ਮੰਤਰੀ ਕੋਲ ਜਾਣਾ, ਤੇ ਕੀ ਹੈ ਅਸਤੀਫਾ ਦੇ ਕੇ ਜਾਂਦੇ? ਇਸ ਕਰਕੇ ਮੈਂ ਗੱਲ ਕਰਦਾ ਕਿ ਜੇ ਨੁਕਸ ਕੋਈ ਕੱਢਣਾ, ਕੋਈ ਗੱਲ ਹੋਵੇ ਕੋਈ ਖਾਸ, ਤੇ ਜ਼ਰੂਰ ਤੁਸੀਂ ਕਹੋ, ਪਰ ਜਦੋਂ ਗੱਲ ਕੋਈ ਨਹੀਂ ਤੇ ਫਿਰ ਸਿਰਫ ਇਸ ਕਰਕੇ ਵੀ ਅਸੀਂ ਤਿੰਨ ਚਾਰ ਬੰਦੇ ਅੱਜ ਫੈਸਲਾ ਕਰ ਲਈਏ ਤੇ ਤੁਸੀਂ ਜਿਹੜੀ ਆ ਪਾਰਟੀ ਛੱਡ ਦਿਓ, ਇਹ ਕਦੀ ਵੀ ਮੈਚੁਰ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਇਹ ਸੰਭਵ ਨਹੀਂ ਹੁੰਦਾ।